ਇਹ ਜੀ 31 ਤਰੀਕ ਤੋਂ ਬਣਾਉਣੇ ਸ਼ੁਰੂ ਕੀਤੇ ਸੀ। ਡੇਲੀ 14-15 ਕੁਇੰਟਲ ਬਣਦੇ ਸੀ ਔਰ ਚੌਂ ਦਿਨਾਂ ਦੇ ਵਿੱਚ 60 ਕੁਇੰਟਲ ਤੋਂ ਉੱਪਰ ਲੱਡੂ ਬਣ ਕੇ ਤਿਆਰ ਹੋ ਗਿਆ।
ਇਹ ਸੰਗਤਾਂ ਜੀ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਲੰਗਰ ਤਿਆਰ ਕੀਤਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਥਮ ਪ੍ਰਕਾਸ਼ ਪੁਰਬ ਦੇ ਅਵਸਰ ਤੇ ਅੱਜ ਅਸੀਂ ਮੌਜੂਦ ਹਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਇੱਥੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਲੰਗਰ ਹਾਲ ਵਿੱਚ ਮੌਜੂਦ ਹਾਂ। ਲੱਡੂਆਂ ਦਾ ਜਿਹੜਾ ਪ੍ਰਸ਼ਾਦ ਹੈ, ਲੰਗਰ ਹੈ, ਉਹ ਸੰਗਤ ਵਿੱਚ ਵਰਤਾਇਆ ਜਾ ਰਿਹਾ ਹੈ। ਸੇਵਾਦਾਰਾਂ ਵੱਲੋਂ ਇਹ ਸੇਵਾ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਸਿੱਖ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਲੱਖ ਲੱਖ ਵਧਾਈਆਂ ਹੋਣ। ਇਹ ਲੱਡੂਆਂ ਦਾ ਲੰਗਰ ਹਰ ਸਾਲ ਦੀ ਤਰ੍ਹਾਂ ਸਿੱਖ ਸੰਗਤਾਂ ਦੇ ਸੰਯੋਗ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਬੱਚੇ ਭੈਣ ਭਰਾ ਗਏ ਆ, ਉਹਨਾਂ ਦੇ ਸੰਯੋਗ ਨਾਲ ਲੰਗਰ ਬਣਾਇਆ ਜਾਂਦਾ, ਲੱਡੂਆਂ ਦਾ ਸੰਗਤ 'ਚ ਵਰਤਾਇਆ ਜਾਂਦਾ। ਸਿੱਖ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਕਿੰਨੇ ਜਿਹੜੇ ਲੱਡੂ ਨੇ ਸੰਗਤ ਵਿੱਚ ਵਰਤਾਏ ਜਾ ਰਹੇ?
ਇਹ ਜੀ 31 ਤਰੀਕ ਤੋਂ ਬਣਾਉਣੇ ਸ਼ੁਰੂ ਕੀਤੇ ਸੀ। ਡੇਲੀ 14-15 ਕੁਇੰਟਲ ਬਣਦੇ ਸੀ ਔਰ ਚੌਂ ਦਿਨਾਂ ਦੇ ਵਿੱਚ 60 ਕੁਇੰਟਲ ਤੋਂ ਉੱਪਰ ਲੱਡੂ ਬਣ ਕੇ ਤਿਆਰ ਹੋ ਗਿਆ। ਔਰ ਸਵੇਰੇ ਅਰਦਾਸ ਕਰਕੇ ਗੁਰੂ ਰਾਮਦਾਸ ਜੀ ਦਾ ਨਾਂ ਲੈ ਕੇ ਅਸੀਂ ਵਰਤਾਉਣੇ ਸ਼ੁਰੂ ਕਰਤੇ ਆ। ਤੁਹਾਡੇ ਸਾਹਮਣੇ ਬਾਲਟੀਆਂ ਭਰੀਆਂ ਪਈਆਂ। ਇਹ ਉੱਪਰਲੇ ਹਾਲ 'ਚ ਵੀ ਵਰਤਾਏ ਜਾ ਰਹੇ, ਉਹ ਥੱਲੜੇ ਹਾਲ ਵਰਤਾਏ ਜਾ ਰਹੇ ਔਰ ਸ਼ਾਮਾਂ ਤੱਕ ਇਹ ਅਟੁੱਟ ਲੰਗਰ ਜਿਹੜਾ ਉਹ ਵਰਤਾਇਆ ਜਾਊਗਾ।
ਹਰ ਸਾਲ ਲਗਾਇਆ ਜਾਂਦਾ ਹੈ?
ਹਾਂਜੀ, ਹਰ ਸਾਲ ਆ, 5 ਸਾਲ ਤੋਂ ਹਰ ਸਾਲ ਲਗਾਉਂਦੇ ਆ ਜੀ।
ਤੇ ਕਿੱਥੋਂ ਕਿੱਥੋਂ ਜਿਹੜੀ ਸੰਗਤ ਇਹ ਲੱਡੂਆਂ ਦੀ ਸੇਵਾ ਕਰਦੀ ਹੈ?
ਦੇਸ਼ਾਂ ਵਿਦੇਸ਼ਾਂ ਵਿੱਚ ਮੁੰਡੇ ਜਿਹੜੇ ਨੌਜਵਾਨ ਇੱਥੇ ਸੇਵਾ ਕਰਦੇ ਸੀ, ਸਾਰੇ ਉੱਥੇ ਗਏ ਆ। ਉਹਨਾਂ ਨੂੰ ਇੱਕੋ ਹੀ ਮੈਸੇਜ ਭੇਜੀਦਾ ਤੇ ਉਹ ਭਾਵੇਂ ਜਿਸ ਤਰ੍ਹਾਂ ਮਰਜ਼ੀ ਹੋਣ, ਉਹ ਫੁੱਲ ਸੇਵਾ ਭੇਜਦੇ ਆ। ਇਹ ਘੱਟੋ ਘੱਟ ਵੀ ਤੇ 4 ਲੱਖ ਰੁਪਈਆ ਜਿਹੜਾ ਸਾਡਾ ਇਕੱਠਾ ਹੋ ਜਾਂਦਾ, ਉਹਨਾਂ ਦੇ ਸੰਯੋਗ ਦੇ ਨਾਲ ਹੀ ਸਾਰਾ ਅਸੀਂ ਪ੍ਰਬੰਧ ਚਲਾਉਂਦੇ ਆ ਤੇ ਚੱਲਦਾ ਰਹੂਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਦੇਖ ਸਕਦੇ ਹੋ ਕਿ ਲੱਡੂਆਂ ਦਾ ਜਿਹੜਾ ਪ੍ਰਸ਼ਾਦ ਹੈ, ਲੰਗਰ ਹੈ, ਉਹ ਸੰਗਤ ਵਿੱਚ ਵਰਤਾਇਆ ਜਾ ਰਿਹਾ ਹੈ। ਗੱਲਬਾਤ ਕਰਦੇ ਹੋਰ ਸੇਵਾਦਾਰ ਨਾਲ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਜੀ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਲੰਗਰ ਤਿਆਰ ਕੀਤਾ ਜਾਂਦਾ ਤੇ ਵੀਰ ਸਵੇਰੇ ਅਰਦਾਸ ਕਰਕੇ ਸਾਰੇ ਪਿੰਡਾਂ ਚੋਂ, ਸ਼ਹਿਰਾਂ ਚੋਂ ਜਿਹੜੇ ਸੰਗਤ ਜੁੜੀ ਆ ਸੁਸਾਇਟੀ ਦੇ ਨਾਲ, ਸਾਰੇ ਆ ਕੇ ਆਪਣੇ ਸ਼ਰਧਾ ਭਾਵਨਾ ਨਾਲ ਮਨ ਦੀਆਂ ਖੁਸ਼ੀਆਂ ਲੈਂਦੇ ਨੇ ਤੇ ਆਪਣੇ ਜੋ ਵੀ ਉਹਨਾਂ ਦੇ ਦਿਲ ਦੀਆਂ ਮਨੋਕਾਮਨਾ ਪੂਰੀਆਂ ਗੁਰੂ ਰਾਮਦਾਸ ਕਰਦੇ ਨੇ ਤੇ ਪਾਤਸ਼ਾਹ ਚੜ੍ਹਦੀਆਂ ਕਲਾ ਦੇ ਨਾਲ ਇਸ ਸੁਸਾਇਟੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਕਿਰਪਾ ਕਰੇ ਸਾਰੇ ਵੀਰਾਂ ਤੇ, ਜਿਨ੍ਹਾਂ ਦੀਆਂ ਜੋ ਮਨੋਕਾਮਨਾ ਬੱਚਿਆਂ ਦੀਆਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਦੇਖ ਸਕਦੇ ਹੋ ਕਿ ਜਿਹੜੇ ਇਹ ਲੱਡੂਆਂ ਦੇ ਲੰਗਰ ਦੀ ਤਿਆਰੀ ਹੈ, ਉਹ ਪਿਛਲੇ 3 ਦਿਨਾਂ ਤੋਂ ਚੱਲ ਰਹੀ ਹੈ ਤੇ ਲੱਡੂ ਬਣ ਕੇ ਤਿਆਰ ਹੋ ਚੁੱਕੇ ਹਨ ਤੇ ਲੰਗਰ ਹਾਲ ਦੇ ਵਿੱਚ ਜਿਹੜੀ ਹੈ ਲੱਡੂਆਂ ਦੇ ਲੰਗਰ ਦੀ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਹੈ। ਹੋਰ ਗੱਲਬਾਤ ਕਰਦੇ ਸੇਵਾਦਾਰਾਂ ਨਾਲ। ਉਹ ਸੰਗਤਾਂ ਵੱਲੋਂ ਦੇਖੋ ਸੇਵਾ ਕੀਤੀ ਜਾ ਰਹੀ ਹੈ ਲੰਗਰ ਹਾਲ ਦੇ ਉੱਪਰ ਤੇ ਜਿਹੜੇ ਲੰਗਰ ਹਾਲ ਮੇਨ, ਉੱਥੇ ਵੀ ਜਿਹੜਾ ਇਹ ਸਾਰੀ ਲੱਡੂਆਂ ਦੀ ਸੇਵਾ ਕੀਤੀ ਜਾ ਰਹੀ ਹੈ। ਪਿਛਲੇ 3 ਦਿਨਾਂ ਤੋਂ ਜਿਹੜੇ ਲੱਡੂ ਨੇ ਉਹ ਤਿਆਰ ਕੀਤੇ ਜਾ ਰਹੇ ਸੀ ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਨੌਜਵਾਨਾਂ ਨੇ ਰਲ ਮਿਲ ਕੇ ਇਹ ਜਿਹੜੀ ਸੇਵਾ ਕੀਤੀ ਹੈ ਤੇ ਲੱਡੂਆਂ ਦੀ ਸੇਵਾ ਦਾ ਜਿਹੜਾ ਲੰਗਰ ਹੈ ਉਹ ਜਿਹੜਾ ਵਰਤਣਾ ਹੁਣ ਸ਼ੁਰੂ ਹੋ ਚੁੱਕਿਆ ਹੈ। ਸੰਗਤ ਵਿੱਚ ਇਸ ਨੂੰ ਵਰਤਾਉਣ ਦੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਅੱਜ ਸਵੇਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਥਮ ਪ੍ਰਕਾਸ਼ ਪੁਰਬ ਦੇ ਮੌਕੇ ਤੇ ਅਰਦਾਸ ਕਰਕੇ ਇਹ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਹੈ ਸੰਗਤ ਵਿੱਚ ਵਰਤਾਉਣ ਦੀ। ਗੱਲਬਾਤ ਕਰਦੇ ਹਾਂ ਹੋਰ ਸੇਵਾਦਾਰਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਘਰ ਦੀਆਂ ਖੁਸ਼ੀਆਂ ਸਿੱਖ ਸੰਗਤਾਂ ਪ੍ਰਾਪਤ ਕਰਦੀਆਂ, ਦੇਸ਼ਾਂ ਵਿਦੇਸ਼ਾਂ ਚੋਂ ਸਾਡੇ ਭੈਣ ਭਰਾ ਮਾਇਆ ਭੇਜਦੇ ਆ। ਸਾਡੀ ਸੁਸਾਇਟੀ ਹੈ ਗੁਰੂ ਰਾਮਦਾਸ ਲੰਗਰ ਹਾਲ ਸੁਸਾਇਟੀ ਹੈ, ਜਿਹਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਲੰਗਰ ਤਿਆਰ ਕਰਕੇ ਸਿੱਖ ਸੰਗਤਾਂ ਨੂੰ ਛਕਾਉਂਦੇ ਲੱਡੂਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਸੇਵਾਦਾਰਾਂ ਵੱਲੋਂ ਵੀ ਦੇਸ਼ਾਂ ਵਿਦੇਸ਼ਾਂ ਤੋਂ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ, ਉਹਨਾਂ ਦਾ ਜਿਹੜਾ ਹੈ ਸ਼ੁਕਰੀਆ ਅਦਾ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬਾਲਟੀਆਂ ਭਰ ਭਰ ਕੇ ਸੰਗਤ ਵਿੱਚ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਇਹ ਖਾਸ ਜਿਹੜੀ ਹੈ ਮਿੱਠੇ ਦੇ ਵਿੱਚ ਲੱਡੂਆਂ ਦੀ ਸੇਵਾ ਕੀਤੀ ਗਈ ਹੈ ਤੇ ਸੰਗਤ ਨੂੰ ਜਿਹੜੇ ਇਹ ਲੱਡੂ ਜਿਹੜੇ ਨੇ ਵਰਤਾਏ ਜਾ ਰਹੇ ਨੇ। ਜਿਹੜੀ ਸੇਵਾ ਹੈ, ਛੋਟੇ ਛੋਟੇ ਬੱਚੇ, ਨੌਜਵਾਨ, ਬਜ਼ੁਰਗ ਸਭ ਇਹ ਸੇਵਾ ਵਿੱਚ ਹਿੱਸਾ ਲੈ ਰਹੇ ਹਨ ਅਤੇ ਲੰਗਰ ਹਾਲ ਦੇ ਵਿੱਚ ਜਿਹੜੀ ਇਹ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਸੰਗਤਾਂ ਨੂੰ ਲੰਗਰ ਦੇ ਵਿੱਚ, ਮਿੱਠੇ ਦੇ ਵਿੱਚ ਇਸ ਖਾਸ ਮੌਕੇ ਤੇ ਜਿਹੜਾ ਹੈ ਉਹ ਲੱਡੂ ਜਿਹੜੇ ਨੇ ਵਰਤਾਏ ਜਾ ਰਹੇ ਹਨ। ਤੁਸੀਂ ਦੇਖਦੇ ਰਹੋ Great Punjab TV, ਕੈਮਰਾਮੈਨ ਅਰਸ਼ ਦੇ ਨਾਲ ਸੁਖਜੀਤ।